ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲਫ਼ਜ਼ਾਂ 'ਚ ਕੰਡੈਮ ਕਰਦਾ। ਮਾਨਵਤਾ ਦਾ ਭਲੇ ਦਾ ਉਪਦੇਸ਼, ਸਰਬੱਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅੱਠੋਂ ਪਹਿਰੀ ਨਿਕਲਦਾ ਹੋਵੇ, ਉੱਥੇ ਜਾ ਕੇ ਇਹ ਜਿਹੀ ਹਰਕਤ ਕਰਨੀ, ਘਿਨਾਉਣੀ ਹਰਕਤ ਕਰਨੀ, ਇਹ ਨਿੰਦਈ ਹੈ। ਇਸ ਲਈ ਲਾਅ ਐਂਡ ਆਰਡਰ the total collapse ਹੈ, ਪੋਲਿਟਿਸਾਈਜੇਸ਼ਨ ਆਫ ਪੁਲਿਸ ਹੈ। ਇਹਦੇ 'ਚ ਦੋ ਗੱਲਾਂ ਨੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲਫ਼ਜ਼ਾਂ 'ਚ ਕੰਡੈਮ ਕਰਦਾ। ਇਨਸਾਨੀਅਤ ਵਾਸਤੇ, ਮਾਨਵਤਾ ਵਾਸਤੇ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਥਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ, ਜਿਹੜਾ ਮਾਨਵਤਾ ਦਾ ਭਲੇ ਦਾ ਉਪਦੇਸ਼, ਸਰਬੱਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅੱਠੋਂ ਪਹਿਰੀ ਨਿਕਲਦਾ ਹੋਵੇ, ਉੱਥੇ ਜਾ ਕੇ ਇਹ ਜਿਹੀ ਹਰਕਤ ਕਰਨੀ, ਘਿਨਾਉਣੀ ਹਰਕਤ ਕਰਨੀ, ਇਹ ਨਿੰਦਈ ਹੈ। ਜਿੱਥੇ ਇਸ ਨੂੰ ਅਸੀਂ ਕੰਡੈਮ ਕਰਦੇ ਹਾਂ, ਉਹ ਪਹਿਲਾਂ ਵੀ ਸ੍ਰੀ Darbar Sahib 'ਚ ਤੁਸੀਂ ਵੇਖਿਆ ਸੀਗਾ ਕਿ ਕਿਵੇਂ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ।
ਥੋੜੀ ਨਾਲ ਕਰ ਲਓ ਭਾਈ ਇੱਧਰ। ਤੁਹਾਨੂੰ ਜਗ੍ਹਾ ਦਿੱਤੀ।
ਉਦੋਂ ਵੀ ਚੌਕਸ ਲੋਕਾਂ ਨੇ, ਚਾਹੇ ਉਹ ਸੇਵਾਦਾਰ ਸਨ, ਹੋਰ ਸਨ, ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ। ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਹੇਠ ਹੀ ਜਿਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ, ਉਹਨਾਂ ਤੇ ਜਾਨਲੇਵਾ ਹਮਲਾ ਸੁਖਬੀਰ ਸਿੰਘ ਤੇ, ਜਦੋਂ ਗੋਲੀ ਚੁਰਾਸੀ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਚ ਚੱਲਦੀ ਹੈ, ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ। ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ, ਤੇ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ, ਕਿਹੜੀ ਨੀਂਦ 'ਚ ਸੁੱਤੇ ਹੋ? ਅਫਸੋਸ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਿਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆ ਕੇ ਇਹ ਕਰ ਜਾ, ਮਤਲਬ ਕਿ ਪੁਲਿਸ ਦਾ ਡਰ, ਖੌਫ, ਭੈ ਜਾਂ ਪੁਲਿਸਿੰਗ, ਪੁਲਿਸ ਮੈਂ ਨਹੀਂ ਮਾੜੀ ਕਹੂੰਗਾ, ਥੱਲੜੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ, ਕੰਮ ਕਰ ਰਹੇ, ਮਗਰ ਜਿਹੜੇ ਉਤਲੇ ਬੈਠੇ ਆ ਜਾਂ ਤਾਂ ਉਹ ਆਪ ਕਰਵਾ ਰਹੇ ਆ ਜਾਂ ਉਹ ਸੁੱਤੇ ਆ। ਇਸ ਲਈ ਲਾਅ ਐਂਡ ਆਰਡਰ the total collapse ਹੈ, ਪੋਲਿਟਿਸਾਈਜੇਸ਼ਨ ਆਫ ਪੁਲਿਸ ਹੈ ਔਰ ਉਸ ਪੋਲਿਟਿਸਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅ ਐਂਡ ਆਰਡਰ ਤੋਂ ਲੋਕ ਆਹਤ ਨੇ, ਸਫਰ ਕਰ ਰਹੇ ਹੈ, ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਹੇ ਹੈ, ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਹਿ ਗਿਆ।